ਜੀ ਪ੍ਰਧਾਨ ਜੀ, ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਹੜੇ ਸੰਬੰਧ 'ਚ ਕੀਤੀ ਜਾ ਰਹੀ ਹੈ ਜੀ?
ਅੱਜ ਹਰੀਕੇ ਪੱਤਣ ਮਾਤਾ ਦੁਰਗਾ ਮੰਦਿਰ ਹਾਲ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਹੋਈ ਹੈ। ਔਰ ਜੋ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਵੱਡੇ ਪੱਧਰ ਬਾਰਿਸ਼ਾਂ ਨਾਲ ਔਰ ਸਰਕਾਰ ਦੇ ਅਵੇਸਲੇਪਨ ਦੇ ਨਾਲ ਦੁਨੀਆ ਦਾ ਕਰੀਬ ਅੱਠਾਂ ਜ਼ਿਲ੍ਹਿਆਂ ਦਾ ਨੁਕਸਾਨ ਹੋਇਆ, ਜਿਵੇਂ ਪਹਿਲਾਂ 19 'ਚ ਹੋਇਆ, ਫਿਰ 23 'ਚ ਹੋਇਆ, ਹੁਣ 25 ਦੇ ਵਿੱਚ ਵੱਡੇ ਪੱਧਰ ਤੇ। ਔਰ ਜਿਹਦੇ 'ਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਲੀਡਰ ਜਿਹੜੇ, ਉਹਨਾਂ ਨੇ ਇੱਕ ਪੂਰੇ ਪੰਜਾਬ ਦਾ ਦਰਦ ਜਾਣਿਆ ਤੇ ਖਾਸ ਕਰਕੇ ਹਰੀਕੇ ਪੱਤਣ ਦੁਰਗਾ ਮੰਦਿਰ ਜਿਹੜਾ ਵਾ, ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ, ਜਿਹਦੇ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਸਿਰਸਾ, ਭਾਰਤੀ ਕਿਸਾਨ ਯੂਨੀਅਨ ਸਿਰਸੇ ਤੋਂ ਆਏ ਹਰਿਆਣੇ ਤੋਂ, ਔਰ ਉਹਦੇ ਨਾਲ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਭਾਰਤੀ ਕਿਸਾਨ ਯੂਨੀਅਨ, ਔਰ ਉਹਦੇ ਨਾਲ ਸਰਦਾਰ ਬਚਿੱਤਰ ਸਿੰਘ ਜੀ ਕੋਟਲਾ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਔਰ ਇਹਦੇ ਨਾਲ ਸਰਦਾਰ ਸੁਖਜੀਤ ਸਿੰਘ ਜੀ ਹਰਦੋਹ ਝੰਡੇ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਔਰ ਉਹਦੇ ਨਾਲ ਨਾਲ ਸਤਨਾਮ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਮਝੈਲ, ਔਰ ਸ਼ੇਰੇ ਪੰਜਾਬ ਤੋਂ ਗੁਰਵਿੰਦਰ ਸਿੰਘ ਜੀ ਭੰਗੂ, ਮੋਰਿੰਡਾ ਏਰੀਆ ਉੱਥੋਂ ਪਹੁੰਚੇ ਆ ਆਪਣੀ ਜਥੇਬੰਦੀ ਦੇ ਲੀਡਰ, ਔਰ ਉਹਦੇ ਨਾਲ ਪ੍ਰੈਸ ਸਕੱਤਰ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਗੁਰਸਾਹਿਬ ਸਿੰਘ ਜੀ ਔਰ ਸਾਥੀ ਗੁਰਸੇਵਕ ਸਿੰਘ ਜੀ ਸਾਰੇ। ਔਰ ਵੱਡੇ ਪੱਧਰ ਤੇ ਇੱਥੇ ਜਿਹੜੀ ਹੈ ਲੰਬੀ ਚਰਚਾ ਹੋ ਕੇ ਮੀਟਿੰਗ ਹੋਈ ਆ, ਪਰ ਉਸ ਮੀਟਿੰਗ ਦੇ ਵਿੱਚ ਜੋ ਵੀ ਚਰਚਾ ਕਰਕੇ ਪਾਸ ਹੋਇਆ, ਉਹ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਸਰਦਾਰ ਸੁਖਜੀਤ ਸਿੰਘ ਹਰਦੋਹ ਝੰਡੇ ਜਿਹੜੇ ਇਹ ਜਾਣਕਾਰੀ ਦੇਣਗੇ। ਉਸ ਤੋਂ ਬਾਅਦ ਬਚਿੱਤਰ ਸਿੰਘ ਕੋਟਲਾ, ਸੁਖਜਿੰਦਰ ਸਿੰਘ ਜੀ ਖੋਸਾ ਔਰ ਲਖਵਿੰਦਰ ਸਿੰਘ ਜੀ ਸਿਰਸਾ 2-2 ਮਿੰਟ ਜਾਣਕਾਰੀ ਦੇਣਗੇ।
ਬਾਤ ਜਿਹੜੀ ਹਰੀਕੇ ਪਹੁੰਚੀ ਔਰ ਵੇਖੋ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਾਰ-ਬਾਰ ਹੜ੍ਹ ਆ ਰਿਹਾ ਆ, ਹਰ ਸਾਲ ਆਉਂਦਾ, ਇੱਕ ਸਾਲ ਛੱਡ ਕੇ, 2 ਸਾਲ ਛੱਡ ਕੇ। ਪਹਿਲਾਂ 88 ਚ ਆਇਆ, ਫਿਰ 95 ਚ ਆਇਆ ਔਰ ਉਸ ਤੋਂ ਬਾਅਦ 19 ਚ ਆ ਗਿਆ, 23 ਚ ਆ ਗਿਆ ਤੇ 25 ਚ ਆ ਗਿਆ। ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਔਰ ਉਸ ਨੁਕਸਾਨ ਦੀ ਜਿਹੜੀ ਨਾ 19 ਵਾਲੇ ਦੀ ਭਰਪਾਈ ਸਰਕਾਰ ਕਰ ਸਕੀ ਆ, ਨਾ 23 ਵਾਲੇ ਦੀ ਕਰ ਸਕੀ ਆ, ਔਰ ਹੁਣ 25 ਚ ਆ ਗਿਆ, ਭਰਪਾਈ ਸਰਕਾਰ ਵੀ, ਇਹ ਵੀ ਮੈਨੂੰ ਲੱਗਦਾ ਵੀ ਸਰਕਾਰ ਦੀਆਂ ਬਾਹਾਂ ਹੀ ਖੜੀਆਂ ਨੇ, ਕਿਉਂਕਿ ਅਸੀਂ 28 ਤਰੀਕ ਤੋਂ ਰਾਵੀ ਦਰਿਆ ਦੇ ਲਾਗੇ ਲੱਗਦੇ ਜਿਹੜੇ 200, 250, 300 ਪਿੰਡ ਦੇ ਵਿੱਚ ਘੁੰਮ ਰਹੇ ਆ। ਲਗਾਤਾਰ ਸਾਡੀ ਟੀਮ ਜਾ ਰਹੀ ਆ ਜਿਹੜੀ ਰਾਹਤ ਸਹਾਇਤਾ ਲੈ ਕੇ, ਪਰ ਸਰਕਾਰ ਕਿੱਥੇ ਸੁੱਤੀ ਪਈ ਆ? ਪਹਿਲੀ ਗੱਲ ਤੇ ਆ, ਸਰਕਾਰ ਦੇ ਜਿਹੜੇ ਨੁਮਾਇੰਦੇ ਜਾਂਦੇ ਨੇ, ਘੁੰਮ ਫਿਰ ਕੇ ਆ ਜਾਂਦੇ ਨੇ। ਸਰਕਾਰ ਬਹੁਤ ਘੱਟ ਗਿਣਤੀ ਦੇ ਵਿੱਚ ਲੋਕਾਂ ਨੂੰ ਰਾਹਤ ਸਮੱਗਰੀ ਦੇ ਰਹੀ ਆ। ਅਸੀਂ ਸਭ ਤੋਂ ਪਹਿਲਾਂ ਤਾਂ ਸਰਕਾਰ ਨੂੰ ਇਹ ਗੱਲ ਕਹਾਂਗੇ ਕਿ ਹੜ੍ਹ ਪੀੜਤਾਂ ਵਾਸਤੇ ਜਿਹੜਾ ਲੋੜੀਂਦਾ ਚਾਰਾ, ਔਰ ਲੋੜੀਂਦਾ ਜਿਹੜਾ ਰਾਸ਼ਨ ਆ, ਉਹ ਪਹੁੰਚਾਇਆ ਜਾਵੇ, ਤਾਂ ਜਿਹੜਾ ਲੋਕਾਂ ਦੇ ਪਸ਼ੂ ਮਾਲ ਡੰਗਰ ਦੀ ਜਿਹੜੀ ਉਹ ਰਾਖੀ ਬੇਜ਼ਬਾਨੀ ਕੀਤੀ ਜਾਵੇ, ਉਹਦਾ ਢਿੱਡ ਭਰਿਆ ਜਾਵੇ, ਤਾਂ ਜੋ ਗਰੀਬ ਜਨਤਾ ਜਿਹੜੀ ਆ ਹੜ੍ਹ ਦੀ ਮਾਰ ਝੱਲ ਰਹੀ ਆ ਔਰ ਉਹਦਾ ਵੀ ਜਿਹੜਾ ਢਿੱਡ ਭਰਿਆ ਜਾ ਸਕੇ, ਕਿਉਂਕਿ ਜਿਹੜੀਆਂ ਸੰਸਥਾਵਾਂ ਸੇਵਾ ਕਰਦੀਆਂ ਨੇ ਔਰ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਆ। ਸਰਕਾਰ ਨੂੰ ਜਾਗਣਾ ਚਾਹੀਦਾ, ਕੰਮ ਕਰਦੀ ਨਹੀਂ ਸੁੱਤੀ। ਦੂਜਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਸੰਕਟ ਆ ਔਰ ਮਜ਼ਦੂਰਾਂ ਤੇ ਆ ਰਿਹਾ, ਜਿਹੜੇ ਘਰ ਢਹਿ ਗਏ ਨੇ, ਉਹਨਾਂ ਦੀ ਭਰਪਾਈ ਸਰਕਾਰ ਨੂੰ ਪੂਰਨ ਤੌਰ ਤੇ ਜਿਹੜਾ ਉਹ ਜਾਇਜ਼ਾ ਕਰਕੇ ਉਹ ਕਰਨੀ ਚਾਹੀਦੀ ਆ, ਕਿਉਂਕਿ ਕੋਠੇ ਜਿਹੜੇ ਢਹਿ ਗਏ ਆ, ਭਾਵੇਂ ਉਹ ਕਿਸਾਨ ਹੈ ਤੇ ਭਾਵੇਂ ਮਜ਼ਦੂਰ ਆ, ਉਹਦੇ ਕੋਲ ਦੁਬਾਰਾ ਦੁਬਾਰਾ ਨਹੀਂ ਪੈਣੇ। ਤੀਜੀ ਗੱਲ, ਜਿਹੜੀ ਕਿਸਾਨਾਂ ਦੀ ਫਸਲ ਇਸ ਵਾਰ ਬਰਬਾਦ ਹੋ ਚੁੱਕੀ ਔਰ ਅਗਲੀ ਫਸਲ ਜਿਹੜੀ ਕਿਸਾਨਾਂ ਨੇ ਬੀਜਣੀ ਆ, ਉਹਦੇ ਵਾਸਤੇ ਜਿਹੜਾ ਲੋੜੀਂਦੀ ਖਾਦ, ਦਵਾਈ ਔਰ ਜੋ ਬੀਜ ਆ, ਉਹ ਸਰਕਾਰ ਨੂੰ ਜਿਹੜਾ ਮੁਹੱਈਆ ਕਰਵਾਉਣਾ ਚਾਹੀਦਾ। ਤੁਰੰਤ ਉਹਦੇ ਉੱਤੇ ਜਿਹੜਾ ਉਹ ਐਕਸ਼ਨ ਲੈਣਾ ਚਾਹੀਦਾ, ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚੋਂ ਕਿੰਨਾ ਕਿੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਦਾ ਹੋਇਆ, ਉਹਨਾਂ ਜ਼ਿਮੀਂਦਾਰਾਂ ਤੱਕ ਜਿਹੜਾ ਉਹ ਬਿਜਾਈ ਦਾ ਸਾਮਾਨ ਜਿਹੜਾ ਉਹ ਭੇਜਣਾ ਚਾਹੀਦਾ। ਔਰ ਜਿਹੜੇ ਸਰਕਾਰ ਪਿੰਡਾਂ ਦੇ ਵਿੱਚ ਸੁਸਾਇਟੀਆਂ ਰਾਹੀਂ ਜਿਹੜਾ ਰਾਹਤ ਸਮੱਗਰੀ ਦਿੰਦੀ ਆ, ਉਹ ਵੀ ਦੇਣੀ ਜ਼ਰੂਰੀ ਆ, ਕਿਉਂਕਿ ਜਿਹੜਾ ਆਮ ਜਨਤਾ ਜਿਹੜੀ ਆ ਪ੍ਰਭਾਵਿਤ ਹੋ ਗਈ ਆ ਔਰ ਉਹਨੂੰ ਜਿਹੜਾ ਉਹਦਾ ਰਾਹਤ ਸਮੱਗਰੀ ਜਿਹੜੀ ਉਹ ਮਿਲਣੀ ਚਾਹੀਦੀ ਆ। ਔਰ ਮੈਂ ਸੁਖਦੀਪ ਸਿੰਘ ਆਪਣੀ
ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਬਚਿੱਤਰ ਸਿੰਘ ਦੱਸਿਆ ਹੜ੍ਹਾਂ ਦੇ ਹਾਲਾਤ ਬਾਰੇ। ਮੈਂ ਤਾਂ ਇੱਥੇ ਇਹੀ ਕਹਿਣਾ ਚਾਹੂੰਗਾ ਕਿ ਇਹ ਹੜ੍ਹ ਜਿਹੜੇ ਆ ਬਾਰ-ਬਾਰ ਜਿਹੜੇ ਆਉਂਦੇ ਆ, ਇਹ ਮਿਸਮੈਨੇਜਮੈਂਟ ਜਾਂ ਇੱਕ ਮਨੁੱਖ ਦੀ ਗਲਤੀ ਕਰਕੇ ਜਾਂ ਜਾਣਬੁੱਝ ਕੇ ਜਿਹੜਾ ਪੰਜਾਬ ਨੂੰ ਡੋਬਣ ਵਾਸਤੇ ਜਾਂ ਜੋ ਸਰਕਾਰਾਂ ਦੇ ਬਿਆਨ ਆਉਂਦੇ ਨੇ ਕਿ ਪਾਕਿਸਤਾਨ ਨੂੰ ਪਾਣੀ ਡੋਬਤਾ ਜਾਊਗਾ, ਉਹਨੂੰ ਡੋਬਦਿਆਂ ਡੋਬਦਿਆਂ ਆਪਣਾ ਪੰਜਾਬ ਡੋਬ ਲਿਆ, ਆਪਣੇ ਲੋਕ ਮਰਵਾਤੇ, ਆਪਣੇ ਇੰਨਾ ਹਜ਼ਾਰਾਂ ਕਰੋੜ ਦਾ ਨੁਕਸਾਨ ਕਰਾਤਾ ਵਾ। ਜਿੰਨੀਆਂ ਐਸਕੇਐਮ ਮੂਵਮੈਂਟ ਦੀਆਂ ਜਥੇਬੰਦੀਆਂ ਮੀਟਿੰਗ ਕੀਤੀ ਆ, ਫੈਸਲਾ ਹੋਇਆ ਕਿ ਸਰਕਾਰ ਤਾਂ ਦਿਖਾਈ ਦੇ ਨਹੀਂ ਰਹੀ ਤੇ ਸਰਕਾਰ ਨੂੰ ਜਗਾਉਣ ਵਾਸਤੇ ਆਪਾਂ 15 ਸਤੰਬਰ ਨੂੰ ਜਿਹੜੇ ਡੀਸੀ ਦਫ਼ਤਰਾਂ ਅੱਗੇ ਜਿਹੜਾ ਆਪਾਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਧਰਨਾ ਕੋਈ ਲੱਗੂਗਾ, ਕਿਉਂਕਿ ਹੜ੍ਹ ਪੀੜਤਾਂ ਦੀ ਸਹਾਇਤਾ ਸਾਡੇ ਸਾਰੀ ਜਨਤਾ ਲੱਗੀ ਹੋਈ ਆ। ਜਿਹੜੀ ਸਰਕਾਰ ਕਿਸਾਨਾਂ ਨੂੰ, ਜਿਹੜੀ ਬੀਬੀ ਨਕੋਦਰ ਵਾਲੀ ਜਿਹੜੀ ਕਿਸਾਨਾਂ ਦੀਆਂ ਪੱਗਾਂ ਦੇ ਉਂਗਲਾਂ ਚੁੱਕਦੀ ਸੀ, ਉਹਨੂੰ ਵੇਖਣਾ ਚਾਹੀਦਾ ਕਿ ਅੱਜ ਉਹੀ ਕਿਸਾਨ ਔਰ ਉਹੀ ਕਿਸਾਨਾਂ ਦੇ ਟਰੈਕਟਰ ਜਿਹੜੇ ਨੇ ਉਹ ਰਾਹਤ ਕਾਰਜਾਂ 'ਚ ਲੱਗੇ ਹੋਏ ਨੇ। ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ। ਉਹਦਾ ਜਵਾਬ ਵੀ ਆਪਾਂ ਮੌਕਾ ਆਉਣ 'ਤੇ ਜ਼ਰੂਰ ਦੇਵਾਂਗੇ, ਕਿਉਂਕਿ ਹੁਣ ਅਸੀਂ ਬਿਲਕੁਲ ਪੂਰੀ ਤਰ੍ਹਾਂ ਨਾਲ ਹੜ੍ਹ ਪੀੜਤਾਂ ਦੀ ਸਹਾਇਤਾ ਵਿੱਚ ਲੱਗੇ ਹੋਏ ਹਾਂ ਔਰ 15 ਤਰੀਕ ਨੂੰ ਡੀਸੀ ਦਫ਼ਤਰਾਂ ਵਿੱਚ ਆਪਣਾ ਮੰਗ ਪੱਤਰ ਸੌਂਪਾਂਗੇ। ਜੋ ਸਾਡੀਆਂ ਮੰਗਾਂ ਹੜ੍ਹ ਪੀੜਤਾਂ ਬਾਰੇ ਜਾਂ ਇਹਨਾਂ ਲੋਕਾਂ ਨੂੰ ਮੁੜ ਵਸੇਬੇ ਵਾਸਤੇ ਆ, ਉਹ 15 ਸਤੰਬਰ ਨੂੰ ਮੰਗ ਪੱਤਰ ਜਿਹੜਾ ਸਾਰੇ ਜਥੇਬੰਦੀਆਂ ਡੀਸੀ ਦਫ਼ਤਰਾਂ 'ਚ ਦੇਣਗੀਆਂ। ਮੈਂ ਬੇਨਤੀ ਕਰਦਾ ਖੋਸਾ ਸਾਹਿਬ।
ਪ੍ਰੈਸ ਵਾਲੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹੜ੍ਹਾਂ ਦੇ ਉੱਪਰ ਸਾਡੇ ਆਗੂਆਂ ਨੇ ਬੜੇ ਸੋਹਣੇ ਵਿਚਾਰ ਰੱਖੇ ਨੇ, ਪਰ ਜੇ ਮੈਂ ਗੱਲ ਕਰਾਂ ਸਾਡੇ ਵਰਿੰਦਰ ਗੋਇਲ ਜੀ ਜਿਹੜੇ ਮੰਤਰੀ ਨੇ, ਉਹਨਾਂ ਨੇ ਇੱਕ ਪ੍ਰੈਸ ਰਿਲੀਜ਼ ਕੀਤੀ ਸੀ ਅੱਜ ਤੋਂ 4 ਮਹੀਨੇ ਪਹਿਲਾਂ ਚੰਡੀਗੜ੍ਹ ਤੋਂ ਵੀ ਅਸੀਂ ਹੜ੍ਹਾਂ ਨਾਲ ਨਜਿੱਠਣ ਲਈ 256 ਕਰੋੜ ਰੁਪਈਏ ਰਿਲੀਜ਼ ਕਰ ਦਿੱਤੇ ਨੇ। ਪਰ ਮੈਂ ਸਮਝਦਾ ਵੀ 4 ਮਹੀਨੇ ਜੇ ਪਹਿਲਾਂ 256 ਕਰੋੜ ਰੁਪਈਏ ਰਿਲੀਜ਼ ਕਰ ਦਿੱਤੇ ਤੇ ਲਾਏ ਉਹਨਾਂ ਨੇ 256 ਰੁਪਈਏ ਵੀ ਨਹੀਂ, ਕਿਉਂਕਿ ਅੱਜ ਲੋਕ ਜਿਹੜੇ ਉਹ ਮਰ ਰਹੇ ਨੇ, ਜਿੱਥੇ ਪਾਣੀ ਦੀ ਬਹੁਤ ਵੱਡੀ ਮਿਕਦਾਰ ਦੇ ਵਿੱਚ ਪਾਣੀ ਜਿਹੜਾ ਠਾਠਾਂ ਮਾਰਦਾ ਜਾ ਰਿਹਾ ਤੇ ਜਿੱਥੇ ਲੋਕਾਂ ਦੇ ਮਕਾਨ ਆ, ਲੋਕਾਂ ਦੇ ਪਸ਼ੂ ਆ, ਲੋਕਾਂ ਦੇ ਜਾਨ ਮਾਲ ਦਾ ਇੱਕ ਬਹੁਤ ਵੱਡਾ ਖਤਰਾ ਹੋ ਗਿਆ। ਇਸ ਕਰਕੇ ਜਿਹੜੀ ਸਰਕਾਰ ਆ, ਚਾਹੇ ਕੇਂਦਰ ਦੀ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਉਹ ਕੁੰਭਕਰਨੀ ਨੀਂਦ ਸੁੱਤੀਆਂ ਔਰ ਉਹ ਤਮਾਸ਼ਾ ਵੇਖ ਰਹੀਆਂ ਲੋਕਾਂ ਮਰਦਿਆਂ ਨੂੰ ਵੀ ਉਹ ਕਿੰਨੇ ਕੁ ਲੋਕ ਇਸ ਹੜ੍ਹਾਂ ਦੇ ਵਿੱਚ ਮਰ ਰਹੇ ਨੇ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਲੋਕਾਂ ਨੇ ਇੱਕ ਬਹੁਤ ਵੱਡਾ ਤਹੱਈਆ ਕਰਕੇ, ਜਿੱਥੇ ਕਲਾਕਾਰਾਂ ਨੇ, ਸਾਡੇ ਆਰਟਿਸਟਾਂ ਨੇ, ਸਾਡੇ ਸੰਤ ਸਮਾਜ ਨੇ, ਸਾਡੇ ਸਮਾਜ ਜਥੇਬੰਦੀਆਂ ਦੇ ਆਗੂਆਂ ਨੇ ਤੇ ਸਾਡੇ ਜਿੰਨੇ ਵੀ ਹੋਰ ਰਾਜਨੀਤਿਕ ਪਾਰਟੀਆਂ ਦੇ ਆਗੂ ਜਿਨ੍ਹਾਂ ਨੇ ਇੱਕ ਤਹੱਈਆ ਕਰਕੇ ਉਹ ਜਿਹੜੇ ਹੜ੍ਹਾਂ ਨਾਲ ਲੋਕੀ ਪ੍ਰਭਾਵਿਤ ਹੋਏ ਸੀ, ਹਰ ਹੀਲੇ ਸੰਭਵ ਕੋਸ਼ਿਸ਼ਾਂ ਕਰਕੇ ਉਹਨਾਂ ਨੂੰ ਬਚਾਇਆ। ਤੇ ਜੇ ਮੈਂ ਸਰਕਾਰ ਦੀ ਨਲਾਇਕੀ ਦੀ ਗੱਲ ਕਰਾਂ ਵੀ ਇਕੱਠਾ ਪਾਣੀ ਛੱਡ ਦੇਣਾ ਤੇ ਉਹ ਸਮਝ ਲਓ ਇੱਕ ਲੋਕਾਂ ਨੂੰ ਡੋਬਣ ਦਾ ਫਾਰਮੂਲਾ ਸੀ ਉਹਨਾਂ ਦਾ, ਨਾ ਕਿ ਪਾਣੀ ਕੱਢਣ ਦਾ ਫਾਰਮੂਲਾ ਸੀ। ਸੋ ਸਾਨੂੰ ਇਹਨਾਂ ਗੱਲਾਂ ਤੋਂ ਦੇਖਣਾ ਪਊਗਾ ਵੀ ਜਿਹੜੀ ਵੀ ਸਰਕਾਰ ਬਣਦੀ ਆ, ਉਹ ਕੇਵਲ ਤੇ ਕੇਵਲ ਕਿਸਾਨ ਵਿਰੋਧੀ ਸਰਕਾਰ ਬਣਦੀ ਆ। ਜਿੱਥੇ ਅਸੀਂ ਕਿੰਨੇ ਸੰਘਰਸ਼ ਲੜੇ ਨੇ ਕਿਸਾਨਾਂ ਦੀ ਬਾਬਤ, ਤੇ ਉੱਥੇ ਕਿਸਾਨਾਂ ਨੂੰ ਸਿੱਧੀਆਂ ਗੋਲੀਆਂ ਮਾਰਨ ਦੀ ਬਜਾਏ ਹੋਰ ਕੁਝ ਨਹੀਂ ਦਿੱਤਾ। ਤੇ ਅੱਜ ਉਹ ਸਾਨੂੰ ਸਿੱਧ ਹੋ ਚੁੱਕਾ ਵੀ ਜਿੰਨੀਆਂ ਸਰਕਾਰਾਂ, ਇਹਨਾਂ ਤੋਂ ਸਾਨੂੰ ਆਸ ਕਰਨ ਦੀ ਲੋੜ ਨਹੀਂ। ਸਾਨੂੰ ਕੇਵਲ ਤੇ ਕੇਵਲ ਜਿਹੜੀ ਰਾਖੀ ਆਪ ਨੂੰ ਆਪ ਕਰਨੀ ਪੈਣੀ ਆ। ਸਾਨੂੰ ਤਕੜੇ ਹੋ ਕੇ ਜਿਹੜੇ ਹੜ੍ਹ ਪੀੜਤ ਆ, ਉਹਨਾਂ ਨੂੰ ਸਹਾਇਤਾ ਕਰਨੀ ਚਾਹੀਦੀ ਆ। ਹਰ ਸੰਭਵ ਯਤਨ ਜਿਹੜੇ ਸਾਨੂੰ ਉਹ ਅਪਣਾਉਣੇ ਚਾਹੀਦੇ ਨੇ। ਇਸ ਤੋਂ ਬਾਅਦ ਆਪਣੇ ਸਰਦਾਰ ਲਖਵਿੰਦਰ ਸਿੰਘ ਜੀ, ਸਤਨਾਮ ਸਿੰਘ ਜੀ ਹਰੀਕੇ।
ਵੇਖੋ ਜੀ, ਜਿਹੜੀਆਂ ਸਮੱਸਿਆਵਾਂ ਨੇ ਹੜ੍ਹ ਪੀੜਤਾਂ ਦੀਆਂ, ਉਸ ਸੰਬੰਧੀ ਜਿਵੇਂ ਪ੍ਰਧਾਨ ਜੀ ਹੋਰਾਂ ਨੇ ਦੱਸਿਆ ਹੈ ਕਿ 15 ਤਰੀਕ ਨੂੰ ਸੰਬੰਧਿਤ ਡੀਸੀ ਦਫ਼ਤਰਾਂ ਦੇ ਪਹੁੰਚ ਕਰਕੇ ਉੱਥੇ ਉਹ ਦਿੱਤੇ ਜਾਣਗੇ ਤੇ ਸਰਕਾਰ ਤੋਂ ਮੰਗ ਕੀਤੀ ਜਾਊਗੀ ਕਿ ਜਿਹੜੀਆਂ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣ। ਧੰਨਵਾਦ।
ਪੱਤਰਕਾਰ ਦੋਸਤੋ, ਮੈਂ ਲਖਵਿੰਦਰ ਸਿੰਘ ਔਲਖ, ਸਿਰਸਾ, ਹਰਿਆਣਾ ਤੋਂ। ਅੱਜ ਪੰਜ ਆਬ, ਪੰਜਾਂ ਆਬਾਂ ਦੀ ਧਰਤੀ, ਜਿਹੜੀ ਕਿ ਪੂਰੇ ਦੇਸ਼ ਦੇ ਨਾਲ ਜਦੋਂ ਵੀ ਕਿਤੇ ਦੇਸ਼ ਤੇ ਭੀੜ ਪਈ ਹੈ, ਚਾਹੇ ਸੁਨਾਮੀ ਹੋਵੇ, ਚਾਹੇ ਕਰੋਨਾ ਹੋਵੇ, ਚਾਹੇ ਭੂਕੰਪ ਹੋਵੇ, ਦੇਸ਼ ਦੇ ਹਰ ਕੋਨੇ ਦੇ ਵਿੱਚ ਸਾਡੇ ਪੰਜਾਬੀ ਪਹੁੰਚੇ ਸੀ। ਤੇ ਅੱਜ ਉਸ ਪੰਜਾਬ ਤੇ ਜਦੋਂ ਵਿਪਤਾ ਆਈ, ਹੜ੍ਹਾਂ ਦੀ ਮਾਰ ਹੇਠ ਹੈ, ਤੇ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਹਤ ਸਮੱਗਰੀ ਲੈ ਕੇ ਲੋਕ ਪਹੁੰਚ ਰਹੇ ਨੇ। ਸਾਡੇ ਹਰਿਆਣੇ ਦੇ ਲਗਭਗ 7350 ਪਿੰਡ ਨੇ, ਐਸਾ ਕੋਈ ਪਿੰਡ ਨਹੀਂ ਬਚਿਆ ਜਿੱਥੇ 36 ਬਰਾਦਰੀ ਦੇ ਭਾਈਚਾਰੇ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਛੋਟੇ ਦੁਕਾਨਦਾਰਾਂ ਨੇ ਮਿਲ ਕੇ ਇਹ ਹੜ੍ਹ ਪੀੜਤ ਪੰਜਾਬ ਦੇ ਲੋਕਾਂ ਵਾਸਤੇ ਜਿਹੜਾ ਰਾਸ਼ਨ ਇਕੱਠਾ ਕਰਕੇ, ਸਰਮਾਇਆ ਇਕੱਠਾ ਕਰਕੇ ਨਾ ਭੇਜਿਆ ਹੋਵੇ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਸੰਦੇਸ਼ਾ ਹੋਰ ਦੇਵਾਂਗੇ, ਜਿਹੜਾ 15 ਤਰੀਕ ਨੂੰ ਮੰਗ ਪੱਤਰ ਦੇਣਾ ਹੈ, ਉਸ ਦੇ ਵਿੱਚ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਜਿਹੜੀਆਂ ਵੀ ਮੰਗਾਂ ਹੋਣਗੀਆਂ, ਦੋਨਾਂ ਤੇ ਡੀਸੀ ਦੇ ਰਾਹੀਂ ਭੇਜੀਆਂ ਜਾਣਗੀਆਂ। ਨਾਲ ਹੀ ਜਿਹੜੇ ਸਾਡੇ ਹਰਿਆਣੇ ਤੋਂ ਜਾਂ ਅੱਜ ਵੀ ਅਸੀਂ ਜਦੋਂ ਸਰਸੇ ਤੋਂ ਆ ਰਹੇ ਸੀ, ਸੈਂਕੜੇ ਟਰਾਲੀਆਂ ਜਿਹੜੀਆਂ ਹੈ, ਉਹ ਰਾਸ਼ਨ ਦੀਆਂ ਭਰੀਆਂ ਹੋਈਆਂ, ਕੋਈ ਜੀਂਦ ਤੋਂ, ਕੋਈ ਰੋਹਤਕ ਤੋਂ, ਦੇਸਵਾਲੀ ਭਾਈਚਾਰੇ ਤੋਂ, ਸਰਸਾ, ਫਤਿਹਾਬਾਦ, ਹਿਸਾਰ, ਕੈਥਲ, ਹਰ ਜ਼ਿਲ੍ਹੇ ਤੋਂ ਜਿਹੜੀਆਂ ਟਰਾਲੀਆਂ ਅਸੀਂ ਦੇਖ ਰਹੇ ਸੀ ਕਿ ਕਿਸੇ ਦੇ ਉੱਪਰ ਹਰਾ ਚਾਰਾ ਸੀ, ਕਿਸੇ 'ਚ ਪਸ਼ੂ ਚਾਰੇ ਦੀਆਂ ਅਚਾਰ ਸੀ, ਇਹ ਸਮਾਨ ਆ ਰਿਹਾ ਸੀ। ਅਸੀਂ ਇੱਕ ਅਪੀਲ ਜ਼ਰੂਰ ਕਰਾਂਗੇ, ਜਿਹੜਾ ਵੀ ਵੀਰ ਜਿਹੜਾ ਸਮਾਨ ਲੈ ਕੇ ਆ ਰਿਹਾ ਹੈ, ਹਾਲਾਂਕਿ ਸਾਡੇ ਬਹੁਤ ਸਾਰੇ ਲੋਕਾਂ ਨੇ ਹੁਣ ਪੈਸੇ ਇਕੱਠੇ ਕਰਕੇ ਰੱਖ ਰੱਖੇ ਆ, ਕਿਉਂਕਿ ਇਹਨਾਂ ਵੀਰਾਂ ਨੂੰ ਜਦੋਂ ਪਾਣੀ ਉਤਰਨਾ ਹੈ, ਜਦੋਂ ਪਾਣੀ ਉਤਰਨ ਤੋਂ ਬਾਅਦ ਇਹਨਾਂ ਖੇਤਾਂ ਦੇ ਵਿੱਚ ਰੇਤਾ ਚੜ੍ਹ ਜਾਣੀ ਆ, ਉਦੋਂ ਬਹੁਤ ਜ਼ਰੂਰਤ ਹੋਣੀ ਹੈ। ਜ਼ਿਆਦਾਤਰ ਕਣਕ ਦੀ ਬਿਜਾਈ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕਣਕ ਦੀ ਬਿਜਾਈ ਹੋ ਜੇ। ਉਹਨਾਂ ਨੂੰ ਕਰਾਹੇ ਲਾ ਕੇ ਉਹਨਾਂ ਕਰਾਹਿਆਂ ਦੇ ਨਾਲ ਸਾਡੇ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਹਰਿਆਣੇ ਤੋਂ, ਨਾਲ ਡੀਜ਼ਲ ਵੀ ਲੈ ਕੇ ਆਵਾਂਗੇ। ਇਹਨਾਂ ਵੀਰਾਂ ਦੇ ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਸੰਭਾਲਿਆ ਸੀ, ਅੱਜ ਪੂਰਾ ਦੇਸ਼ ਉਹਨਾਂ ਨੂੰ ਸੰਭਾਲ ਰਿਹਾ ਤੇ ਹਰਿਆਣੇ ਦਾ ਬੱਚਾ ਬੱਚਾ, ਹਰ ਇੱਕ ਪਿੰਡ ਦਾ ਵਾਸੀ ਇਸ ਪੰਜਾਬ ਨਾਲ ਖੜ੍ਹਾ ਹੈ। ਤੇ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਕੱਲ੍ਹ ਮਾਨਯੋਗ ਕ੍ਰਿਸ਼ੀ ਮੰਤਰੀ ਜੀ ਪੰਜਾਬ ਦੇ ਦੌਰੇ ਤੇ ਆਏ ਸੀ, ਉਹ ਚੰਗੀ ਤਰ੍ਹਾਂ ਦੇਖ ਗਏ ਨੇ ਤੇ ਇਸ ਨੂੰ ਜਿਹੜਾ ਪੂਰੇ ਦੇ ਪੂਰੇ ਜ਼ਿਲ੍ਹੇ ਪ੍ਰਭਾਵਿਤ ਨੇ, ਪਹਿਲਾਂ ਮਾਝਾ ਗਿਆ, ਫਿਰ ਦੁਆਬਾ ਗਿਆ, ਹੁਣ ਮਾਲਵਾ ਵੀ ਜਾ ਰਿਹਾ ਹੈ। ਕੱਲ੍ਹ ਜਿਹੜੀ ਹੈ ਘੱਗਰ ਟੁੱਟ ਗਈ ਸੀ ਪਟਿਆਲਾ ਜ਼ਿਲ੍ਹੇ 'ਚ, ਤੇ ਘੱਗਰ ਦਾ ਖਤਰਾ ਪੂਰੇ ਮਾਲਵੇ 'ਚ ਜਿਹੜਾ ਹੋਇਆ ਹੋਇਆ, ਸਾਡੇ ਹਰਿਆਣੇ 'ਚ ਵੀ ਕਈ ਜਗ੍ਹਾ ਤੇ ਟੁੱਟ ਗਈ ਆ। ਤੇ ਪੂਰੇ ਦਾ ਪੂਰਾ ਜਿਹੜਾ ਇਹਦੇ ਵਿੱਚ ਆਪਦਾ ਐਲਾਨੀ ਜਾਵੇ ਪੰਜਾਬ ਨੂੰ, ਜਿਹੜੀ ਰਾਜ ਸਰਕਾਰ ਨੇ ਐਲਾਨ ਕੀਤੀ ਹੈ, ਕੇਂਦਰ ਸਰਕਾਰ 'ਚ ਰਹਿੰਦੀ ਹੈ, ਤੇ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਹੈ, ਮੁੜ ਵਸੇਬੇ ਵਾਸਤੇ, ਜਿਹੜੇ ਗਰੀਬਾਂ ਦੇ ਘਰ ਟੁੱਟੇ ਨੇ, ਜਿਹੜੇ ਕਿਸਾਨਾਂ ਦੇ ਘਰ ਟੁੱਟੇ ਨੇ, ਜਿਹੜੇ ਸਾਧਨ ਵਿੱਚ ਰੁੜ੍ਹ ਗਏ ਨੇ, ਜਿਹੜੇ ਪਸ਼ੂ ਰੁੜ੍ਹ ਗਏ ਨੇ, ਉਹਨਾਂ ਸਾਰੀਆਂ ਚੀਜ਼ਾਂ ਵਾਸਤੇ ਜਿਹੜੀ ਕੇਂਦਰ ਸਰਕਾਰ ਤੇ ਰਾਜ ਸਰਕਾਰ ਬਾਂਹ ਫੜੇ। ਤੇ ਅਸੀਂ ਆਉਣ ਵਾਲੀ 15 ਤਰੀਕ ਨੂੰ ਜਿਹੜੀਆਂ ਗਰਾਊਂਡ ਲੈਵਲ ਤੇ ਸਾਰੇ ਸਾਥੀ ਲੱਗੇ ਹੋਏ ਨੇ, ਜਿਹੜੀਆਂ ਮੰਗਾਂ ਹੋਣਗੀਆਂ ਮੰਗ ਪੱਤਰ 'ਚ ਪਾ ਕੇ ਉਹ ਡੀਸੀ ਦੇ ਰਾਹੀਂ ਕੇਂਦਰ ਸਰਕਾਰ ਨੂੰ ਤੇ ਰਾਜ ਸਰਕਾਰਾਂ ਨੂੰ ਭੇਜਾਂਗੇ।
ਹਾਂਜੀ ਬ੍ਰਦਰ।
ਦੇਖੋ, ਅੱਜ ਜਿਹੜੀ ਮੀਟਿੰਗ ਹੋਈ ਆ ਹਰੀਕੇ ਦੇ ਵਿੱਚ ਐਸਕੇਐਮ ਗੈਰ ਸਿਆਸੀ ਦੀ, ਇੱਥੇ ਇਹ ਗੱਲ ਇੱਕ ਸਮਝਣੀ ਪਊਗੀ। ਅੱਜ ਇਹਦੇ ਬਾਰੇ 4 ਘੰਟੇ 'ਚ ਅਸੀਂ ਬਿਲਕੁਲ ਬਾਰੀਕੀ ਨਾਲ ਵਿਚਾਰਾਂ ਕੀਤੀਆਂ ਹੈਗੀਆਂ ਵੀ ਹੜ੍ਹਾਂ ਦਾ ਕਾਰਨ ਕੀ ਬਣਦਾ। ਦੇਖੋ, ਜਿਹੜੇ ਡੈਮ ਬਣੇ ਨੇ, ਰਣਜੀਤ ਸਾਗਰ ਆ, ਪੌਂਗ ਡੈਮ ਆ, ਭਾਖੜਾ ਡੈਮ ਆ, ਡੈਮ ਕਿਉਂ ਬਣਦੇ ਨੇ? ਡੈਮ ਪਾਣੀ ਨੂੰ ਕੰਟਰੋਲ ਲਈ ਬਣਦੇ ਨੇ ਤੇ ਉਸ ਕੰਟਰੋਲ ਤੋਂ ਬਾਅਦ ਪਾਣੀ ਰਿਲੀਜ਼ ਕਰਨਾ ਹੁੰਦਾ ਹੈ। ਪਰ ਮੈਂ ਸਮਝਦਾ ਵੀ ਸਿੱਧੇ ਰੂਪ ਦੇ ਵਿੱਚ ਸੈਂਟਰ ਸਰਕਾਰ ਚਾਹੇ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਇੱਕ ਤੀਰ ਨਾਲ ਸਰਕਾਰਾਂ ਨੇ ਦੋ ਨਿਸ਼ਾਨੇ ਕੀਤੇ ਨੇ। ਇਹਨੂੰ ਜੇ ਸਮਝੀਏ ਵਧੀਆ ਤਰੀਕੇ ਨਾਲ, ਜਦੋਂ ਖਤਰਾ ਬਣਿਆ, ਫਿਰ ਭਾਖੜਾ ਤੋਂ ਜਾਂ ਅਲੱਗ-ਅਲੱਗ ਡੈਮ ਬਣੇ ਨੇ, ਉਹਨਾਂ ਤੋਂ ਪਾਣੀ ਪਹਿਲਾਂ ਕਿਉਂ ਰਿਲੀਜ਼ ਨਹੀਂ ਕੀਤਾ, ਇੱਕਦਮ ਪਾਣੀ ਨੂੰ ਕਿਉਂ ਛੱਡਿਆ ਗਿਆ? ਇਹ ਕਿਤੇ ਨਾ ਕਿਤੇ ਸਿਆਸੀ ਰੰਜਿਸ਼ ਦੇ ਕਾਰਨ ਜਾਂ ਕਹਿ ਲਈਏ ਸੈਂਟਰ ਸਰਕਾਰ ਦੀ ਕੋਈ ਮਨਸ਼ਾ ਸਾਫ਼ ਨਹੀਂ ਆਉਂਦੀ। ਔਰ ਪੰਜਾਬ ਸਰਕਾਰ ਜਿਹੜੀਆਂ ਨਲਾਇਕੀਆਂ ਕੀਤੀਆਂ ਅਪ੍ਰੈਲ ਮਹੀਨੇ ਤੋਂ ਲੈ ਕੇ ਹੁਣ ਤੱਕ, ਜਦੋਂ ਤੁਸੀਂ ਇੱਕ ਗੱਲ ਦੇਖ ਲਓ, ਸਤੰਬਰ ਦੇ ਮਹੀਨੇ ਦੇ ਵਿੱਚ ਹੜ੍ਹ ਆਏ ਆ ਔਰ ਅਪ੍ਰੈਲ ਮਹੀਨੇ ਤੋਂ ਖਬਰਾਂ ਛਪੀਆਂ, ਮਾਹਰਾਂ ਨੇ ਵੀ ਕਿਹਾ ਵੀ ਐਤਕੀਂ ਬਾਰਿਸ਼ ਵੱਧ ਹੋ ਸਕਦੀ ਆ ਉੱਪਰ ਪਹਾੜਾਂ ਦੇ ਵਿੱਚ। ਹੁਣ ਬਾਰਿਸ਼ ਦਾ ਬਹਾਨਾ ਲਾਇਆ ਜਾਂਦਾ। ਜੇ ਪੰਜਾਬ ਦੀ ਗਿਣਤੀ ਮਿਣਤੀ ਕਰੀਏ ਤਾਂ ਟੋਟਲ ਜਿੰਨੀ ਬਰਸਾਤ ਹਰ ਸਾਲ ਹੁੰਦੀ ਹੈ, ਉਨੀ ਬਰਸਾਤ ਐਤਕੀਂ ਪੰਜਾਬ ਦੇ ਵਿੱਚ ਨਹੀਂ ਹੋਈ। ਤੇ ਦੂਜੀ ਗੱਲ ਇਹ ਮੈਂ ਕਹਿਣਾ ਚਾਹੁੰਦਾ ਵੀ ਜੋ ਅੱਜ ਨੁਕਸਾਨ ਅਸੀਂ ਇੱਧਰ ਬੈਠੇ ਹਾਂ ਮਾਝੇ ਦੇ ਵਿੱਚ, ਕਿਉਂਕਿ ਮਾਝਾ ਪੂਰਾ ਡੁੱਬਿਆ, ਫਾਜ਼ਿਲਕਾ ਜ਼ਿਲ੍ਹੇ ਦਾ ਵੀ ਨੁਕਸਾਨ ਆ, ਫਿਰੋਜ਼ਪੁਰ ਜ਼ਿਲ੍ਹੇ ਦਾ ਵੀ ਆ, ਮਾਲਵੇ ਦੇ ਜਿੱਕਣ ਆਗੂਆਂ ਨੇ ਕਿਹਾ ਹੈਗਾ ਵੀ ਜਿਹੜਾ ਘੱਗਰ ਆ, ਘੱਗਰ ਵੀ ਨੁਕਸਾਨ ਕਰਦਾ, ਔਰ ਸਤਲੁਜ ਨੇ, ਮੈਂ ਰੋਪੜ ਨੂੰ ਬਿਲੋਂਗ ਕਰਦਾ, ਉੱਥੇ ਵੀ 6 ਦਿਨਾਂ ਤੋਂ ਪੰਜਾਬ ਦਾ ਯੂਥ ਲੱਗਿਆ ਹੋਇਆ। ਮੈਂ ਇੱਕ ਗੱਲ ਕਰਦਾ, ਸਾਡੇ ਟਰੈਕਟਰਾਂ ਤੇ ਸੀਐਮ ਭਗਵੰਤ ਮਾਨ ਨੇ ਤੰਜ ਕਸੇ ਔਰ ਸਾਡੀ ਜਿਹੜੀ ਨੌਜਵਾਨੀ ਨੂੰ ਸਰਕਾਰਾਂ ਨੇ ਅਲੱਗ-ਅਲੱਗ ਸਮੇਂ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਮੈਂ ਸਮਝਦਾ ਸਰਕਾਰਾਂ ਨੂੰ ਸਾਡੀ ਪੰਜਾਬ ਦੀ ਨੌਜਵਾਨੀ ਨੇ ਜਵਾਬ ਦਿੱਤਾ। ਅੱਜ ਜੇ ਪੰਜਾਬ ਦੀ ਨੌਜਵਾਨੀ ਬੰਨ੍ਹ ਨਾ ਲਾਉਂਦੀ, ਹੜ੍ਹ ਪੀੜਤਾਂ ਦੀ ਨਾ ਮਦਦ ਕਰਦੀ, ਤਾਂ ਪੰਜਾਬ ਸਰਕਾਰ ਕੁਛ ਨਹੀਂ ਸੀ ਕਰ ਸਕਦੀ, ਨਾ ਸੈਂਟਰ ਸਰਕਾਰ ਕਰ ਸਕਦੀ ਸੀ। ਅਸੀਂ ਧੰਨਵਾਦ ਕਰਦੇ ਹਾਂ ਮੋਰਚੇ ਵੱਲੋਂ, ਗੈਰ ਸਿਆਸੀ ਵੱਲੋਂ, ਕਿਉਂਕਿ ਜਿਹੜੇ ਆਪਣੇ ਕਲਾਕਾਰ ਵੀਰ ਨੇ, ਜਿਹੜੀਆਂ ਸੰਸਥਾਵਾਂ ਦਿਨ ਰਾਤ ਲੱਗੀਆਂ ਹੋਈਆਂ ਨੇ, ਜਾਂ ਜਥੇਬੰਦੀਆਂ ਜਾਂ ਆਮ ਕਿਸਾਨ ਜਾਂ ਦਰਦੀ ਲੋਕ ਲੱਗੇ ਹੋਏ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਔਰ ਬਾਕੀ ਜਿਹੜੀ 15 ਤਰੀਕ ਦੀ ਗੱਲ ਹੈਗੀ ਆ, 15 ਸਤੰਬਰ ਨੂੰ ਵੱਡੇ ਇਕੱਠ ਕਰਕੇ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਦਿੱਤੇ ਜਾਣਗੇ ਇਹਨਾਂ ਦੀ ਭਰਪਾਈ ਦੇ ਲਈ। ਅਗਲੀ ਗੱਲ ਕੋਟਬੁੱਢਾ ਸਾਹਿਬ ਕਰਨਗੇ।